ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਸ਼ੰਕਰ ਦੀ ਬਰਾਤ ਇੱਕ ਨਾਰਮਲ ਪਿੰਡ 'ਚ ਜਾਂਦੀ ਹੋਵੇ ਨਾ, ਕਿਸੇ ਮੁੰਡੇ ਦਾ ਵਿਆਹ ਹੋਵੇ, ਬਰਾਤ ਤੇ ਉਹ ਡਿਮਾਂਡ ਹੁੰਦੀ। ਤੇ ਭੋਲੇ ਸ਼ੰਕਰ ਦੀ ਬਰਾਤ, ਖੁਸ਼ੀ ਹਰ ਬੰਦੇ ਨੂੰ ਹੋਣੀ ਚਾਹੀਦੀ ਹੈ, ਹਰ ਭੈਣ ਨੂੰ ਹੋਣੀ ਚਾਹੀਦੀ ਹੈ, ਹਰ ਵੀਰ ਨੂੰ ਹੋਣੀ ਚਾਹੀਦੀ ਹੈ। ਸਾਡੇ ਕਿਸੇ ਭਰਾ ਦਾ ਵਿਆਹ ਹੋਵੇ ਤੇ ਸਾਡੀਆਂ ਭੈਣਾਂ ਨੱਚ ਨੱਚ ਸ਼ੁਦਾਇਣਾ ਹੋ ਜਾਂਦੀਆਂ। ਹਾਂਜੀ, ਤੇ ਮੁੰਡੇ ਦੇ ਭਰਾ ਵੀ ਨੱਚ ਨੱਚ, ਹੈ ਨਾ, ਥੱਕ ਜਾਂਦੇ ਨੇ।
ਹੋ ਲੈਂਦੇ ਇਹਨਾਂ ਨੂੰ, ਇਹ ਨਹੀਂ।
ਤੇ ਭੋਲੇ ਸ਼ੰਕਰ ਜੀ ਦਾ ਵਿਆਹ ਹੈ, ਮੈਂ ਕਹਾਂਗਾ ਨਹੀਂ ਕਿ ਜ਼ਰੂਰੀ ਨੱਚਣਾ, ਲੇਕਿਨ ਜਿਹਨਾਂ ਦੀ ਇੱਛਾ ਹੈ ਭੋਲੇ ਸ਼ੰਕਰ ਜੀ ਦੀ ਬਰਾਤ ਦੇ ਵਿੱਚ ਨੱਚ ਕੇ ਹਾਜ਼ਰੀ ਲਾਣੀ ਹੈ, ਜ਼ਰੂਰ ਨੱਚ ਕੇ ਹਾਜ਼ਰੀ ਲਾਣੀ ਹੈ। ਭੋਲੇ ਦੀ ਬਰਾਤ ਚੜ੍ਹੀ, ਓ ਸ਼ਿਵ ਦੀ ਬਰਾਤ ਚੜ੍ਹੀ। ਕੈਲਾਸ਼ਪਤੀ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।